harjindersinghdhami ਨੇ ਐਨ ਮੌਕੇ ਤੇ ਜਾ ਕੇ ਸਿਆਸਤ ਹਿਲਾ ਕੇ ਰੱਖ ਦਿੱਤੀ ਹੈ। ਧਾਮੀ ਦੇ ਵੱਲੋਂ ਸੱਦੀ ਗਈ ਮੀਟਿੰਗ ਨੇ ਅਕਾਲੀ ਹਲਕਿਆਂ ਦੇ ਵਿੱਚ ਤਰਥੱਲੀ ਮਚਾਈ ਹੈ। ਆਖਿਰਕਾਰ ਧਾਮੀ ਦਾ ਅਗਲਾ ਮੂਵ ਕੀ ਹੋਣਾ ਅਤੇ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਚਣ ਲਈ ਕਿਹੜੇ ਪੈਂਤੜੇਬਾਜ਼ੀ ਤੇ ਉਤਰ ਆਇਆ, ਇਹਦੇ ਬਾਰੇ ਤੁਹਾਨੂੰ ਖੋਲ੍ਹ ਕੇ ਦੱਸਣਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਆਪਣੀ ਸਿਆਸਤ ਦੀ ਤਾਣੀ ਨੂੰ ਦਿਨੋਂ ਦਿਨ ਉਲਝਾਉਂਦਾ ਜਾ ਰਿਹਾ। ਹਰ ਰੋਜ਼ ਨਵਾਂ ਵਰਤਾਂਤ, ਨਵਾਂ ਤਰੀਕਾ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦਾ ਲੱਭਿਆ ਤੇ ਤਲਾਸ਼ਿਆ ਜਾ ਰਿਹਾ ਤੇ ਉਹਨੂੰ ਲੋਕਾਂ ਦੇ ਵਿੱਚ ਪ੍ਰਸਾਰਿਆ ਵੀ ਜਾ ਰਿਹਾ। ਪਰ ਇਸੇ ਵਿਚਕਾਰ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਕਿਸ ਪਾਸੇ ਨੂੰ ਜਾਏਗਾ, ਉਹਦਾ ਭਵਿੱਖ ਕੀ ਹੋਏਗਾ, ਇੱਥੇ ਵੱਡਾ ਪ੍ਰਸ਼ਨ ਚਿੰਨ੍ਹ ਹੈ। ਐਨ ਮੌਕੇ ਦੇ ਉੱਤੇ harjindersinghdhami ਨੇ ਮੀਟਿੰਗ ਕਾਲ ਕਰ ਲਈ ਹੈ। ਇਹ ਮੀਟਿੰਗ ਰੂਟੀਨ ਮੀਟਿੰਗ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ, ਜਿਹੜੀ ਕਿ 30 ਦਸੰਬਰ ਨੂੰ ਹੋਣੀ ਹੈ। ਜਦੋਂ ਸ਼ਹੀਦੀ ਪੰਦਰਵਾੜਾ ਖਤਮ ਹੋ ਜਾਵੇਗਾ, ਜੋੜ ਮੇਲੇ ਸਮਾਪਤ ਹੋ ਜਾਣਗੇ, ਉਸ ਤੋਂ ਬਾਅਦ ਇਹ ਮੀਟਿੰਗ ਸੱਦੀ ਗਈ ਹੈ। ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦਾ ਧੜਾ ਕੀ ਮੂਵ ਕਰੇਗਾ, ਇਸ ਮੀਟਿੰਗ ਦੇ ਉੱਤੇ ਕਾਫੀ ਚੀਜ਼ਾਂ ਟਿਕੀਆਂ ਹੋਈਆਂ ਨੇ। ਕੀ ਇਸ ਮੀਟਿੰਗ ਦੇ ਵਿੱਚ ਰੂਟੀਨ ਦੇ ਮਾਮਲਿਆਂ ਤੋਂ ਇਲਾਵਾ ਜਿਹੜੀ ਚਰਚਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਵਿਚਾਰਿਆ ਜਾ ਸਕਦਾ ਹੈ ਕਿ ਉਹਨਾਂ ਵਾਲੀ ਜਾਂਚ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਿਆ ਜਾਵੇ ਜਾਂ ਉਸ ਦੀ ਕਮੇਟੀ ਦੇ ਵਿੱਚ ਕੋਈ ਫੇਰ ਬਦਲ ਹੋਣ ਦੀ ਆਸ ਹੈ, ਇਸ ਨੂੰ ਲੈ ਕੇ ਨਜ਼ਰ ਟਿਕੀ ਹੋਈ ਹੈ ਤੇ ਇਹਦੇ ਬਾਰੇ ਕਈ ਤਰ੍ਹਾਂ ਦੀਆਂ ਕਣਸੋਆਂ ਬਾਜ਼ਾਰ ਦੇ ਵਿੱਚ ਗਰਮ ਹੋਈਆਂ ਨੇ। harjindersinghdhami ਚੁੱਪ-ਚੁੱਪ ਨੇ ਜਦੋਂ ਦੀ ਹੰਗਾਮੀ ਮੀਟਿੰਗ ਕੈਂਸਲ ਕਰਾਈ ਗਈ ਹੈ, ਰੱਦ ਕਰਾਈ ਗਈ ਹੈ। ਉਸ ਤੋਂ ਬਾਅਦ ਜਾਣਕਾਰ ਹਲਕੇ ਦੱਸਦੇ ਆ, ਜਿਵੇਂ ਮੈਂ ਤੁਹਾਨੂੰ ਸਵੇਰੇ ਦੱਸਿਆ ਸੀ ਕਿ ਉਹ ਘੁਟਣ ਮਹਿਸੂਸ ਕਰ ਰਹੇ ਨੇ, ਦੁਖੀ ਨੇ, ਨਿਰਾਸ਼ ਨੇ, ਹਤਾਸ਼ ਨੇ। ਹੁਣ ਉਹਨਾਂ ਨੇ ਮੀਟਿੰਗ ਸੱਦ ਲਈ। ਇਹਦੇ ਬਾਰੇ ਕਿਹਾ ਜਾ ਰਿਹਾ ਕਿ ਕਈ ਚੀਜ਼ਾਂ ਜਿਹੜੀਆਂ ਨੇ ਉਹ ਉੱਠ ਰਹੀਆਂ ਨੇ ਕਿ ਇਹ ਮੀਟਿੰਗ ਬਗਾਵਤੀ ਸੁਰਾਂ ਦੇ ਚੱਲਦਿਆਂ ਸੱਦੀ ਗਈ ਹੈ, ਇਹ ਮੀਟਿੰਗ ਕਾਫੀ ਕੁਝ ਤੈਅ ਕਰ ਸਕਦੀ ਹੈ ਆਉਂਦੇ ਸਮੇਂ ਦੇ ਵਿੱਚ। ਪਰ ਜੋ ਅਕਾਲੀ ਦਲ ਜਿਹੜੇ ਰਾਹ ਤੇ ਤੁਰਿਆ ਉਹ ਬੜਾ ਗੰਭੀਰ ਰਾਹ ਆ। ਅਕਾਲੀ ਇੱਕ ਪਾਸੇ ਤਾਂ ਕਹਿੰਦੇ ਆ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਮੁਤਹਿਦ ਹਾਂ, ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਦੀ ਸਥਾਪਨਾ ਹੋਈ ਹੈ, ਅਸੀਂ ਧਰਮ ਦੀ ਰਾਜਨੀਤੀ ਵੀ ਕਰਨੀ ਹੈ, ਅਸੀਂ ਧਰਮ ਦੇ ਨਾਂ ਤੇ ਵੋਟਾਂ ਵੀ ਮੰਗਣੀਆਂ ਨੇ, ਅਸੀਂ ਧਰਮ ਦੇ ਨਾਂ ਤੇ ਲੋਕਾਂ ਨੂੰ ਪਾਗਲ ਵੀ ਬਣਾਉਣਾ ਹੈ, ਪਰ ਅਸੀਂ ਧਰਮ ਦੇ ਸਰਵਉੱਚ ਸੰਸਥਾ ਵੱਲੋਂ ਦਿੱਤੇ ਗਏ ਹੁਕਮ ਨੂੰ ਨਹੀਂ ਮੰਨਣਾ। ਉਦੋਂ ਸਾਨੂੰ ਭਾਰਤ ਦਾ ਸੰਵਿਧਾਨ ਚੇਤੇ ਆ ਜਾਂਦਾ, ਉਦੋਂ ਸਾਨੂੰ ਭਾਰਤ ਦੀਆਂ ਅਦਾਲਤਾਂ ਦੇ ਫੈਸਲੇ ਚੇਤੇ ਆ ਜਾਂਦੇ ਨੇ। ਬੇਸ਼ੱਕ ਉਹ ਅਦਾਲਤੀ ਫੈਸਲੇ ਭਾਰਤ ਦੇ ਸੰਵਿਧਾਨ ਦੇ ਮੁਤਹਿਤ ਜਿਹੜੀਆਂ ਚੀਜ਼ਾਂ ਨੇ ਉਹ ਕਰਨੀਆਂ ਪੈਂਦੀਆਂ ਨੇ ਤੇ ਕਰਨੀਆਂ ਚਾਹੀਦੀਆਂ ਵੀ ਨੇ, ਕਿਸੇ ਵੀ ਕਾਨੂੰਨ ਪਸੰਦ ਵਿਅਕਤੀ, ਪਾਰਟੀ, ਸੰਸਥਾ ਨੂੰ ਕਰਨੀਆਂ ਚਾਹੀਦੀਆਂ ਨੇ। ਪਰ ਕੀ ਦੋਹਰਾ ਕਿਰਦਾਰ ਨਹੀਂ ਨਿਭਾ ਰਹੇ ਅਕਾਲੀ ਆਗੂ? ਸ਼੍ਰੀ ਅਕਾਲ ਤਖਤ ਸਾਹਿਬ ਦੀ ਓਨੀ ਕੁ ਚੀਜ਼ ਨੂੰ ਮੰਨ ਲੈਣਾ ਜਿੰਨੀ ਕੁ ਸੂਟ ਕਰਦੀ ਹੈ, ਯਾਨੀ ਕਿ ਧਾਰਮਿਕ ਸਜ਼ਾ ਨੂੰ। ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਹੱਥ ਜੋੜ ਕੇ ਕਿਹਾ ਕਿ ਹਾਂ ਸਾਡੇ ਤੋਂ ਇਹ ਗੁਨਾਹ ਹੋਇਆ, ਹਾਂ ਸਾਡੇ ਤੋਂ ਇਹ ਗੁਨਾਹ ਹੋਇਆ, ਸਿਲਸਿਲੇਵਾਰ ਜਿਹੜੇ ਇਲਜ਼ਾਮ ਲੱਗੇ ਉਹਨਾਂ ਦਾ ਤੁਸੀਂ ਹਾਂ 'ਚ ਜਵਾਬ ਦਿੱਤਾ। ਉਹ ਕੋਈ ਤੁਹਾਨੂੰ ਇਸ ਕਰਕੇ ਹੋਇਆ ਕਿ ਤੁਸੀਂ ਕੋਈ ਧਾਰਮਿਕ ਸੰਸਥਾ ਚਲਾ ਰਹੇ ਸੀ, ਕੋਈ ਧਾਰਮਿਕ ਗਤੀਵਿਧੀ ਕਰ ਰਹੇ ਸੀ? ਨਹੀਂ ਨਾ, ਉਹ ਤਾਂ ਇਸੇ ਕਰਕੇ ਹੋਇਆ ਸੀ ਕਿ ਤੁਸੀਂ ਧਾਰਮਿਕ ਰਾਜਨੀਤੀ ਦਾ ਚੋਲਾ ਪਾ ਕੇ ਤੁਸੀਂ ਸਰਕਾਰ ਬਣਾਈ, ਪੰਥ ਦੇ ਨਾਂ ਤੇ ਵੋਟਾਂ ਮੰਗੀਆਂ ਗਈਆਂ ਤੇ ਉਸੇ ਪੰਥ ਨੂੰ ਜਿਹੜਾ ਉਹ ਦੁੱਖ ਝੱਲਣੇ ਪਏ ਤੁਹਾਡੀ ਸਰਕਾਰ ਦੇ ਦਰਮਿਆਨ। ਉਹ ਤਾਂ ਤੁਹਾਡੇ ਸਿਆਸੀ ਤੇ ਰਾਜਸੀ ਫੈਸਲੇ ਸੀ, ਉਹ ਤਾਂ ਕੋਈ ਧਾਰਮਿਕ ਫੈਸਲੇ ਨਹੀਂ ਸਨ। ਤਾਂ ਇਸ ਕਰਕੇ ਜਿਹੜੀ ਰਾਜਸੀ ਸਜ਼ਾ ਆ, ਤੁਸੀਂ ਉਹ ਤੋਂ ਮੁਨਕਰ ਹੋ ਰਹੇ ਹੋ, ਉਹ ਤੋਂ ਭੱਜ ਰਹੇ ਹੋ, ਅੱਗੇ ਲੱਗ ਕੇ ਭੱਜ ਰਹੇ ਹੋ ਤੁਸੀਂ, ਤੇ ਤੁਸੀਂ ਲੋਕਾਂ ਨੂੰ ਪਾਗਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਬੀਤੇ ਕੱਲ ਜਿਸ ਡਿਜ਼ਾਈਨ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ, ਸਾਬਕਾ ਸਿੱਖਿਆ ਮੰਤਰੀ ਤੇ ਅਕਾਲੀ ਦਲ ਦੇ ਬੁਲਾਰੇ ਤੇ ਇਸ ਸਮੇਂ ਦਫ਼ਤਰ ਸਕੱਤਰ ਦੀ ਭੂਮਿਕਾ ਨਿਭਾ ਰਹੇ ਨੇ, ਉਹਨਾਂ ਨੂੰ ਮੀਡੀਆ ਦੇ ਉੱਤੇ ਬਿਠਾਇਆ ਗਿਆ, ਮੀਡੀਆ ਚੈਨਲਾਂ ਤੇ ਬਿਠਾਇਆ ਗਿਆ ਤੇ ਉਹਨਾਂ ਨੇ ਜੋ ਵਰਤਾਂਤ ਸਿਰਜਿਆ, ਉਹ ਕਹਿੰਦੇ ਕਿ 7 ਮੈਂਬਰੀ ਕਮੇਟੀ ਕਰਨਾ, ਗਠਿਤ ਕਰਨਾ ਬਹੁਤ ਔਖਾ ਹੈ, ਅਸੀਂ ਅਸਤੀਫੇ ਉਸਤੂਫੇ ਦਾ ਪ੍ਰਵਾਨ, ਜੇ ਅਸਤੀਫੇ ਪ੍ਰਵਾਨ ਹੋ ਸਕਦੇ ਨੇ, ਉਹ ਵੀ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਤੇ 7 ਮੈਂਬਰੀ ਕਮੇਟੀ ਵਾਲਾ ਵੀ, ਫਿਰ ਇਹ ਕੰਟਰਡਿਕਟ ਨਹੀਂ ਹੋ ਜਾਂਦੀ ਚੀਜ਼ ਕਿ ਅਸੀਂ ਜਿਹੜਾ ਚੰਗਾ ਚੰਗਾ ਹੱਪ ਹੱਪ, ਜਿਹੜਾ ਮਾੜਾ ਥੂ ਥੂ, ਜਿਹੜਾ ਸਾਨੂੰ ਚੰਗਾ ਲੱਗਦਾ, ਸਵਾਦ ਲੱਗਦਾ, ਉਹ ਸਾਡੀ ਬੁੱਕਲ 'ਚ ਆ ਜੇ, ਬਾਕੀ ਅਸੀਂ ਪਰਾਂ ਰੱਖ ਦਈਏ। ਇੱਦਾਂ ਤਾਂ ਗੱਡੀ ਜਿਹੜੀ ਆ ਉਹ ਲੀਹ ਤੇ ਨਹੀਂ ਆਉਣੀ, ਚੱਲਣੀ ਤਾਂ ਦੂਰ ਦੀ ਗੱਲ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਇਸ ਕਰਕੇ ਅਦਾਲਤ 'ਚ ਗਿਆ ਹੋਇਆ ਕਿ ਜਿਹੜੀਆਂ ਪਾਰਟੀਆਂ, ਜਿਹੜੇ ਦਲ, ਸਿਆਸੀ ਦਲ ਭਾਰਤੀ ਜਨਪ੍ਰਤੀਨਿਧੀ ਐਕਟ 1951 ਦੇ ਅਧੀਨ ਰਜਿਸਟਰਡ ਨੇ, ਉਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਲੜ ਸਕਦੇ। ਉਸ ਦੇ ਖਿਲਾਫ ਜਿਹੜਾ ਇਹ ਅਕਾਲੀ ਦਲ ਗਿਆ ਹੋਇਆ, ਉੱਥੇ ਕਹਿੰਦਾ ਸਾਨੂੰ ਚੋਣਾਂ ਲੜਨ ਦੇ ਦਿਓ। ਤੁਸੀਂ ਪੰਥ ਕੀ ਸਿਰਫ ਪੰਥ ਦੇ ਨਾਂ ਤੇ ਵੋਟਾਂ ਲੈਣੀਆਂ, ਪੰਥ ਦੇ ਗੋਲਕ ਚੋਂ ਆਇਆ ਪੈਸਾ ਆਪਣੇ ਰਿਸ਼ਤੇਦਾਰਾਂ ਦੇ ਭੋਗਾਂ ਤੇ ਖਰਚਣਾ? ਮੈਂ ਨਹੀਂ ਗੱਲ ਕਹਿੰਦਾ, ਮਨਪ੍ਰੀਤ ਸਿੰਘ ਬਾਦਲ ਨੇ ਇਹ ਗੱਲ ਵਿਧਾਨ ਸਭਾ 'ਚ ਕਹੀ ਹੈ ਤੇ ਔਨ ਰਿਕਾਰਡ ਹੈ ਕਿ ਕਿਸ ਤਰ੍ਹਾਂ ਨਾਲ ਬਾਦਲ ਪਰਿਵਾਰ ਦੀ ਇੱਕ ਖਾਸ ਸ਼ਖਸੀਅਤ ਦੇ ਭੋਗ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਲੰਗਰ ਲਾਇਆ। ਕੀ ਇਸੇ ਕੰਮ ਲਈ ਹੈ ਧਰਮ? ਧਰਮ ਇੱਕ ਪਰਿਵਾਰ ਨੂੰ ਪਾਲਣ ਦੇ ਲਈ ਹੈ, ਪਰਿਵਾਰ ਉਸ ਧਰਮ ਦੇ ਲਈ ਕੁਰਬਾਨੀ ਨਹੀਂ ਕਰ ਸਕਦਾ। ਐਸੀ ਧਰਮ ਦੇ ਨਾਂ ਦੇ ਉੱਤੇ ਸਾਰਾ ਕੁਝ ਕਰਨਾ ਹੈ। ਸ਼੍ਰੋਮਣੀ ਅਕਾਲੀ ਦਲ ਬੇਸ਼ੱਕ ਕਹੇ ਕਿ ਅਸੀਂ ਬਈ ਅਸੀਂ ਅਕਾਲ ਤਖਤ ਦਾ ਹੁਕਮਨਾਮਾ ਨਹੀਂ ਮੰਨ ਸਕਦੇ, ਅਸੀਂ ਪਰਾਂ ਹੁੰਨੇ ਆ, ਸਾਡਾ ਧਰਮ ਦੀ ਸਿਆਸਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਇਸ ਕਰਕੇ ਮੰਨ ਨਹੀਂ ਸਕਦੇ, ਅਸੀਂ ਭਾਰਤੀ ਸੰਵਿਧਾਨ ਦੇ ਮੁਤਾਬਕ ਸੈਕੂਲਰ ਪਾਰਟੀ ਹਾਂ, ਇਹ ਗੱਲ ਕਹਿਣੀ ਨਹੀਂ। ਹਰ ਸਪੀਚ ਤੁਸੀਂ ਪਿਛਲੇ 2.5 3 ਸਾਲ 4 ਜਦੋਂ ਦੀ ਅਕਾਲੀ ਦਲ ਦੀ ਸਰਕਾਰ ਗਈ ਹੈ, ਸੁਖਬੀਰ ਬਾਦਲ ਦੀ ਕੱਢ ਕੇ ਸੁਣ ਲਓ ਕਿ ਧਰਮ ਦੀ ਪਾਰਟੀ ਹੈ, ਪੰਥ ਦੀ ਰਾਖੀ ਹੈ, ਪੰਥ ਦੇ ਹਰ ਥਾਂ ਤੇ ਖੜਨ ਵਾਲੀ ਪਾਰਟੀ। ਜੇ ਪੰਥ ਦੇ ਨਾਂ ਤੇ ਖੜਨ ਵਾਲੀ ਪਾਰਟੀ ਹੈ ਤਾਂ ਫਿਰ ਪੰਥ ਦੀ ਸਰਵਉੱਚ ਸੰਸਥਾ ਦੇ ਹੁਕਮ ਕਿਉਂ ਨਹੀਂ ਮੰਨ ਰਹੀ? ਉਹਦੇ 'ਚ ਕਿਵੇਂ ਅੜਿੱਕਾ ਹੈ? ਸੁਭਾਵਿਕ ਜਿਹੀ ਗੱਲ ਹੈ ਕਿ ਤੁਸੀਂ ਕਹਿ ਦਿਓ ਕਿ ਭਾਈ ਅਸੀਂ ਪੰਜਾਬ ਦੀ ਪਾਰਟੀ ਹਾਂ, ਪੰਜਾਬੀ ਪਾਰਟੀ ਹਾਂ, ਮੋਗੇ ਵਾਲੀ ਕਾਨਫਰੰਸ ਹੈ ਜਿਹੜੀ, ਉਸ ਨੂੰ ਕਹਿ ਦਿਓ ਕਿ ਅਸੀਂ ਮੰਨਦੇ ਹਾਂ ਤੇ ਅਸੀਂ ਸਾਡਾ ਅਕਾਲ ਤਖਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਤਾਂ ਗੱਲ ਹੀ ਖਤਮ ਹੋ ਜਾਂਦੀ ਹੈ। ਤੁਸੀਂ ਹੁਕਮ ਹੀ ਨਾ ਮੰਨੋ। ਜੇ ਤੁਸੀਂ ਦੋਨੇ ਚੀਜ਼ਾਂ ਵਿੱਚ ਰੱਖਣੀਆਂ ਨੇ ਫਿਰ ਤੁਹਾਨੂੰ ਅਕਾਲ ਤਖਤ ਦਾ ਹੁਕਮ ਵੀ ਮੰਨਣਾ ਪੈਣਾ, ਪਰ ਉਹ ਅਸੀਂ ਮੰਨ ਕੇ ਰਾਜੀ ਨਹੀਂ। ਕੁੱਲ ਮਿਲਾ ਕੇ ਅਕਾਲੀ ਦਲ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਫਿਰ ਪਾਗਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ।
ਸ਼੍ਰੋਮਣੀ ਅਕਾਲੀ ਦਲ ਦਾ ਉਹ ਧੜਾ ਜਿਹੜਾ ਕਿ ਅੱਜ ਕਾਬਜ਼ ਹੈ ਤੇ ਭਾਰੂ ਹੈ ਇਸ ਸਭ ਕਾਸੇ ਦੇ ਉੱਤੇ, ਉਹ ਧੜਾ ਲਗਾਤਾਰ ਇੱਕ ਵਿਅਕਤੀ ਵਿਸ਼ੇਸ਼ ਨੂੰ ਬਚਾਉਣ ਦੇ ਲਈ ਲੜਾਈ ਲੜ ਰਿਹਾ ਹੈ। ਹੁਣ ਕਹਿੰਦੇ ਡਾਕਟਰ ਦਲਜੀਤ ਚੀਮਾ ਕਹਿੰਦੇ ਕਿ ਜਿਹੜੇ ਉਹ ਤਾਂ ਕੱਢੇ ਹੋਏ ਨੇ ਪਾਰਟੀ ਚੋਂ, ਜਦੋਂ ਅਕਾਲ ਤਖਤ ਸਾਹਿਬ ਨੇ ਹੀ ਕਹਿਤਾ ਕਿ ਭਾਈ ਜਿਹੜੇ ਬਾਗੀ ਤੇ ਦਾਗੀ ਨੇ ਆਪਣਾ ਚੁੱਲ੍ਹਾ ਚੌਂਕਾ ਇੱਕ ਕਰ ਲਓ, ਆਪਣੇ ਚੁੱਲ੍ਹੇ ਸਮੇਟ ਕੇ ਇੱਕ ਹੋ ਜਾਓ, ਉਹਨਾਂ ਨੇ ਤਾਂ ਆਪਣੀ ਸੁਧਾਰ ਲਹਿਰ ਭੰਗ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਸ ਬਾਰੇ ਜਾਣਕਾਰੀ ਦੇ ਦਿੱਤੀ ਤੇ ਜਾਣੂ ਕਰਵਾ ਦਿੱਤਾ। ਉਹ ਤਾਂ ਤਿਆਰ ਨੇ, ਕੀ ਉਹਨਾਂ ਨੂੰ ਤੁਸੀਂ ਵਾਪਸ ਨਹੀਂ ਲੈਣਾ ਕਦੇ? ਜਾਂ ਤੁਸੀਂ ਹੁਣ ਤੱਕ ਕਦੇ ਕਿਸੇ ਨੂੰ ਕੱਢੇ ਹੋਏ ਨੂੰ ਵਾਪਸ ਨਹੀਂ ਲਿਆ? ਤੁਸੀਂ ਸੁਖਦੇਵ ਸਿੰਘ ਢੀਂਡਸਾ ਨੂੰ ਵਾਪਸ ਲਿਆ ਕਿ ਨਹੀਂ ਲਿਆ? ਤੁਸੀਂ ਹੋਰ ਕਿੰਨਿਆਂ ਨੂੰ ਵਾਪਸ ਲਿਆ? ਸਿਕੰਦਰ ਸਿੰਘ ਮਲੂਕਾ ਦੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਸੁਖਬੀਰ ਸਿੰਘ ਬਾਦਲ ਕਾਹਦੀਆਂ ਮੀਟਿੰਗਾਂ ਕਰਦੇ ਨੇ, ਉਹ ਵੀ ਪਾਰਟੀ ਚੋਂ ਕੱਢੇ ਹੋਏ ਨੇ। ਇਹਨਾਂ ਗੱਲਾਂ ਦੇ ਜਵਾਬ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਵੀ ਦੇਣੇ ਪੈਣੇ ਨੇ, ਸਾਨੂੰ ਨਹੀਂ। ਅਸੀਂ ਨਾ ਉਹਨਾਂ ਤੋਂ ਜਵਾਬ ਮੰਗਦੇ ਹਾਂ, ਉਹਨਾਂ ਤੋਂ ਇਹ ਜਵਾਬ ਪੰਜਾਬ ਦੇ ਲੋਕ ਤੇ ਖਾਸ ਤੌਰ ਦੇ ਉੱਤੇ ਸਿੱਖ ਪੰਥ ਮੰਗਦਾ ਹੈ ਤੇ ਜਵਾਬ ਸਮਾਂ ਆਉਣ ਤੇ ਦੇਣੇ ਪੈਣੇ ਆ। ਪੰਥ ਨੇ ਤਾਂ ਤੁਹਾਨੂੰ ਪਹਿਲਾਂ ਹੀ ਜਵਾਬ ਦੇ ਦਿੱਤਾ, ਕੋਰਾ ਜਵਾਬ ਹੈ। ਤੁਸੀਂ ਉਹ ਕੰਧ ਤੇ ਲਿਖਿਆ ਪੜ੍ਹ ਲਓ, ਅੱਜ ਪੜ੍ਹ ਲਓ, ਕੱਲ੍ਹ ਪੜ੍ਹ ਲਓ, ਉਹ ਤਾਂ ਕੰਧ ਤੇ ਲਿਖਿਆ ਹੋਇਆ ਕਿ ਪੰਥ ਨੇ ਜੋ ਤੁਹਾਡੀ ਦੁਰਗਤੀ ਕੀਤੀ ਹੈ ਉਹ ਕਿਸੇ ਤੋਂ ਲੁਕੀ ਛਿਪੀ ਨਹੀਂ। ਬੇਸ਼ੱਕ ਅਕਾਲੀ ਲੀਡਰ ਕਹਿੰਦੇ ਆ ਕਿ ਸਾਨੂੰ ਸੋਸ਼ਲ ਮੀਡੀਆ ਤੇ ਬਦਨਾਮ ਕੀਤਾ ਗਿਆ, ਸਾਨੂੰ ਫਲਾਨਾ ਕੀਤਾ। ਸੋਸ਼ਲ ਮੀਡੀਆ ਤੇ ਤੁਹਾਨੂੰ ਬਦਨਾਮ ਜ਼ਰੂਰ ਕੀਤਾ ਗਿਆ, ਇਹ 'ਚ ਕੋਈ ਦੋ ਰਾਇਵਾਂ ਹੈ ਹੀ ਨਹੀਂ। ਝੂਠੇ ਪ੍ਰੋਪੇਗੰਡੇ ਵੀ ਤੁਹਾਡੇ ਖਿਲਾਫ ਹੁੰਦੇ ਰਹੇ, ਪਰ ਇਹ ਤਾਂ ਸੱਚ ਹੈ ਨਾ ਕਿ ਜਿਹੜੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਨੇ ਮੰਨੀਆਂ ਨਹੀਂ ਅਕਾਲ ਤਖਤ ਦੇ ਸਾਹਮਣੇ, ਗੁਰੂ ਰਾਮਦਾਸ ਦੇ ਦਰ ਤੇ ਜਾ ਕੇ ਗੱਲਾਂ ਮੰਨੀਆਂ ਨੇ, ਕੀ ਉਹਨਾਂ ਤੋਂ ਮੁਨਕਰ ਹੋਇਆ ਜਾ ਸਕਦਾ ਹੈ? ਉਹ ਤਾਂ ਤੁਸੀਂ ਗੁਨਾਹ ਮੰਨ ਚੁੱਕੇ ਨਾ, ਉਹ ਤਾਂ ਕੋਈ ਝੂਠ ਨਹੀਂ, ਉਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਬਾਕੀ ਬਚੀ। ਜੇ ਉਹ ਗੁਨਾਹਾਂ ਦੀ ਤੁਹਾਨੂੰ ਸਜ਼ਾ ਮਿਲੀ ਆ, ਭੁਗਤ ਲਓ। ਨਾਲ ਇਹ ਸਜ਼ਾ ਵੀ ਕੀ ਹੈ? ਮੈਂ ਇੱਕ ਗੱਲ ਤੁਹਾਨੂੰ ਅੱਜ ਲਿਖ ਕੇ ਦੇਣ ਦੇ ਲਈ ਤਿਆਰ ਹਾਂ। ਜੇਕਰ ਸੁਖਬੀਰ ਸਿੰਘ ਬਾਦਲ 2 ਦਸੰਬਰ ਵਾਲੇ ਫੈਸਲੇ ਨੂੰ ਜਾਂ ਉਹਨਾਂ ਦਾ ਧੜਾ ਇਨ ਬਿਨ ਲਾਗੂ ਕਰਦਾ, ਸਿੱਖ ਸੰਗਤ ਦੇ ਅੰਦਰ ਆਮ ਬੰਦਾ ਜਿਹੜਾ ਥੋੜ੍ਹੀ ਬਹੁਤੀ ਸਿਆਸੀ ਸੂਝ-ਬੂਝ ਰੱਖਦਾ ਹੈ, ਪਿੰਡਾਂ ਦੇ ਖੁੰਡਾਂ 'ਤੇ ਬਹਿ ਕੇ ਸਿਆਸੀ ਗੱਲਾਂ ਗੱਪਾਂ ਮਾਰਦਾ, ਉਹ ਬੰਦਾ ਇਹ ਗੱਲ ਮੰਨਣ ਲੱਗਿਆ ਸੀ ਕਿ ਹੁਣ ਸੁਖਬੀਰ ਸਿੰਘ ਬਾਦਲ ਦਾ ਗਤੀ ਹੋ ਜਾਊਗੀ, ਉਹ ਦੁਬਾਰਾ ਪ੍ਰਧਾਨ ਵੀ ਬਣ ਗਏ ਤਾਂ ਵੀ ਤੇ ਅਕਾਲੀ ਦਲ ਤਾਂ ਖੜ੍ਹਾ ਹੋਊਗਾ ਹੀ ਹੋਊਗਾ। ਸੁਖਬੀਰ ਸਿੰਘ ਬਾਦਲ ਇੱਕ ਹੀਰੋ ਬਣ ਕੇ ਨਿਕਲਦੇ, ਕੁਰਬਾਨੀ ਦੇ ਪੁੰਜ ਬਣ ਕੇ ਨਿਕਲਦੇ। ਬਿਨਾਂ ਕੁਰਬਾਨੀ ਤੋਂ ਕਦੇ ਕਿਸੇ ਨੂੰ ਕੁਛ ਨਹੀਂ ਮਿਲਿਆ, ਹਰ ਬੰਦੇ ਨੂੰ ਕੁਰਬਾਨੀ ਦੇਣੀ ਪਈ ਹੈ। ਸੁਖਬੀਰ ਸਿੰਘ ਬਾਦਲ ਦੇ ਪਿਤਾ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਕੁਰਬਾਨੀ ਦੇਣੀ ਪਈ, ਉਹਨਾਂ ਨੇ ਵੀ ਜੇਲ੍ਹਾਂ ਕੱਟੀਆਂ। ਅਕਾਲੀ ਲੀਡਰਾਂ ਨੇ ਸਾਰਿਆਂ ਨੇ ਇਹੀ ਕੁਛ ਕੀਤਾ। ਸੁਖਬੀਰ ਸਿੰਘ ਬਾਦਲ ਇੱਕ ਅਸਤੀਫਾ ਦੇਣ ਦੀ ਕੁਰਬਾਨੀ ਨਹੀਂ ਦੇ ਸਕਦੇ ਤੇ ਖਾਸ ਕਰਕੇ ਉਹਨਾਂ ਦੇ ਆਲੇ ਦੁਆਲੇ ਜਿਹੜੇ ਕੰਨਾਂ 'ਚ ਫੂਕਾਂ ਮਾਰਨ ਵਾਲੇ ਨੇ ਉਹ ਵੀ ਜ਼ਿਆਦਾਤਰ ਉਹ ਨੇ ਜਾਂ ਤਾਂ ਸੁਖਬੀਰ ਸਿੰਘ ਬਾਦਲ ਦੀ ਯਾਰੀ ਦੋਸਤੀ ਦੇ ਨਾਲ ਉਹਨਾਂ ਦੇ ਨਾਲ ਅਕਾਲੀ ਦਲ 'ਚ ਚੱਲੇ, ਚਲੋ ਉਹ ਉਹਨਾਂ ਦੀ ਆਪਣੀ ਇੱਕ ਇੱਛਾ ਸ਼ਕਤੀ ਹੋ ਸਕਦੀ ਹੈ, ਜਾਂ ਬਹੁਤੇ ਲੋਕ ਉਹ ਨੇ ਜਿਨ੍ਹਾਂ ਨੇ ਅਕਾਲੀ ਦਲ ਦੇ ਉਹ ਸੰਘਰਸ਼ ਨਹੀਂ ਦੇਖੇ ਜਿਹੜੇ ਉਹਨਾਂ ਨੂੰ ਵੇਖਣੇ ਚਾਹੀਦੇ ਸੀ ਜਾਂ ਉਹਨਾਂ ਤੋਂ ਸਿੱਖਣਾ ਚਾਹੀਦਾ ਸੀ। ਟਿੱਚਰਾਂ ਕਰਦੇ ਸੀ ਜਦੋਂ ਇਹਨਾਂ ਦੀ ਸਰਕਾਰ ਸੀ ਕਿ ਕੱਲ੍ਹ ਜ਼ਰੂਰੀ ਥੋੜ੍ਹਾ ਅਕਾਲੀ ਦਲ 'ਚ ਹੋਣ ਲਈ ਜੇਲ੍ਹਾਂ ਕੱਟਣੀਆਂ ਪੈਂਦੀਆਂ ਨੇ। ਐਸੀ ਨਹੀਂ ਕਹਿੰਦੇ ਕਿ ਜ਼ਰੂਰੀ ਹੈ ਜੇਲ੍ਹਾਂ ਕੱਟਣੀਆਂ ਪੈਂਦੀਆਂ ਨੇ, ਪਰ ਘੱਟੋ ਘੱਟ ਅਸਤੀਫੇ ਵਾਲੀ ਕੁਰਬਾਨੀ ਤਾਂ ਦੇ ਕੇ ਦੇਖ ਲੈਂਦੇ ਸੁਖਬੀਰ ਸਿੰਘ ਬਾਦਲ।
ਸੁਖਬੀਰ ਸਿੰਘ ਬਾਦਲ ਪੰਜਾਬ ਦੀ ਸਿਆਸਤ ਦਾ ਧੁਰਾ ਹੁੰਦੇ, ਜੇਕਰ 2 ਦਸੰਬਰ ਵਾਲੇ ਫੈਸਲਿਆਂ ਨੂੰ ਸਹੀ ਮੌਕੇ ਤੇ ਐਨ ਟਾਈਮ ਦੇ ਉੱਤੇ ਜਿਹੜਾ ਉਹ ਲਾਗੂ ਕਰ ਲੈਂਦੇ, ਸੁਰਖਰੂ ਹੋ ਕੇ ਨਿਕਲਦੇ, ਦੁੱਧ ਧੋਤੇ ਹੋ ਕੇ ਨਿਕਲਦੇ। ਅੱਜ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਆਪਣੇ ਤੇ ਇੱਕ ਵੱਡਾ ਧੱਬਾ ਲਾ ਰਹੀ ਹੈ, ਉਹ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋਣ ਦਾ, ਬੇਮੁਖ ਹੋਣ ਦਾ, ਭਗੌੜੇ ਹੋਣ ਦਾ। ਤੇ ਇਹ ਧੱਬਾ ਆਉਂਦੀਆਂ ਨਸਲਾਂ ਤੱਕ ਅਕਾਲੀ ਲੀਡਰਾਂ ਤੋਂ ਲਹਿਣਾ ਔਖਾ ਹੋ ਜਾਣਾ, ਅੱਜ ਇਹ ਸਮਝ ਲੈਣ। ਸਾਡੇ ਵਰਗਿਆਂ ਦੀਆਂ ਫੋਟੋਆਂ ਲਾ ਕੇ ਅਕਾਲੀ ਦਲ ਦਾ ਸੋਸ਼ਲ ਮੀਡੀਆ ਪੇਜ, ਵੱਡੇ ਵੱਡੇ ਸਿੱਖ ਚਿੰਤਕਾਂ ਦੀਆਂ, ਟਿੱਪਣੀਕਾਰਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਤੇ ਬੜੀ ਬਕਵਾਸ ਕਰਦਾ ਆ। ਕਰੀ ਜਾਓ, ਸਾਡਾ ਕੁਛ ਨਹੀਂ ਜਾਣਾ। ਅਸੀਂ ਤਾਂ ਅੱਜ ਵੀ ਰਾਹ ਦਿਖਾਉਣਾ ਹੈ, ਅੱਜ ਵੀ ਚੀਜ਼ਾਂ ਨੂੰ ਸਾਹਮਣੇ ਲੈ ਕੇ ਆਉਣਾ, ਅਸੀਂ ਤਾਂ ਲੋਕਾਂ ਨੂੰ ਸਾਰੀ ਗੱਲ ਦੱਸਣੀ ਦੱਸਣੀ ਹੈ, ਚਾਹੇ ਤੁਹਾਡੀ ਸਰਕਾਰ ਹੋਵੇ ਨਾ ਹੋਵੇ, ਚਾਹੇ ਅਕਾਲੀ ਦਲ ਦੀਆਂ 100 ਸੀਟਾਂ ਆ ਜਾਣ, ਜਿਹੜੀਆਂ ਗਲਤੀਆਂ ਹੋਣਗੀਆਂ ਅੱਜ ਵੀ ਦੱਸਦੇ ਆ, ਉਦੋਂ ਵੀ ਦੱਸਾਂਗੇ। ਇਹਦੇ ਨਾਲ ਅਕਾਲੀ ਦਲ ਨੇ ਰਿਵਾਈਵ ਨਹੀਂ ਕਰਨਾ। ਸੋਸ਼ਲ ਮੀਡੀਆ ਤੇ ਕੌਣ ਅੱਜ ਕੱਲ੍ਹ? ਸੋਸ਼ਲ ਮੀਡੀਆ ਤੇ 90% ਲੋਕ ਤਾਂ ਉਹ ਨੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਫਲਾਣੇ ਥਾਵਾਂ ਤੇ, ਕਿ ਜਿਨ੍ਹਾਂ ਨੇ ਅਕਾਲੀ ਦਲ ਦੀ ਸਰਕਾਰ ਹੀ ਨਹੀਂ ਦੇਖੀ। ਜਿਨ੍ਹਾਂ ਨੇ ਅਕਾਲੀ ਦਲ ਦੀ ਸਰਕਾਰ ਹੀ ਨਹੀਂ ਦੇਖੀ, ਉਹ ਪੀੜ੍ਹੀ ਜਵਾਨ ਹੋ ਚੁੱਕੀ ਹੈ। ਉਹਨਾਂ ਨੂੰ ਤੁਹਾਡਾ ਪਤਾ ਹੀ ਨਹੀਂਗਾ ਕਿ ਤੁਸੀਂ ਕੀ ਕੀਤਾ, ਕੀ ਕਰਿਆ ਸੀ, ਕੀ ਚੰਗੇ ਕੰਮ ਕੀਤੇ। ਉਹਨਾਂ ਨੂੰ ਅਕਾਲੀ ਦਲ ਦਾ ਤਾਂ ਨਾਂ ਪਤਾ ਹੈ ਤੇ ਉਹ ਧਰਨੇ ਧੁਰਨੇ, ਨਾਅਰੇ ਨੂਰੇ ਮਾਰਨ ਤੁਹਾਡੇ ਨਾਲ ਆ ਜਾਂਦੇ ਨੇ ਮੋਟਰਸਾਈਕਲਾਂ ਤੇ ਚੜ੍ਹ ਕੇ। ਇਸ ਤੋਂ ਇਲਾਵਾ ਕੁਛ ਨਹੀਂ। ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੀਆਂ ਫੋਟੋਆਂ ਲਾ ਕੇ ਉੱਤੇ ਟਿੱਪਣੀਆਂ ਕਰਨੀਆਂ ਭੱਦੀਆਂ, ਉਹਦੇ ਨਾਲ ਅਕਾਲੀ ਦਲ ਨੇ ਰਿਵਾਈਵ ਨਹੀਂ ਹੋਣਾ, ਉਹਦੇ ਨਾਲ ਗੱਡੀ ਨੇ ਲੀਹ ਤੇ ਨਹੀਂ ਚੜ੍ਹਨਾ, ਜਾਂ ਫਿਰ ਤੁਸੀਂ ਚਾੜ੍ਹਨਾ ਨਹੀਂ ਚਾਹੁੰਦੇ। ਕਿਉਂਕਿ ਸੁਖਬੀਰ ਸਿੰਘ ਬਾਦਲ ਬਾਰੇ ਇੱਕ ਚੀਜ਼ ਚੱਲਦੀ ਹੈ ਕਿ ਉਹ ਵਪਾਰੀ ਨੇ, ਬਿਜ਼ਨਸਮੈਨ ਨੇ, ਤੇ ਬਿਜ਼ਨਸਮੈਨ ਨੂੰ ਤਾਂ ਇਹਨਾਂ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਉਹਦਾ ਤਾਂ ਬਿਜ਼ਨਸ ਚੱਲਣਾ ਚਾਹੀਦਾ, ਪਾਰਟੀ ਪੂਰਟੀ ਤਾਂ ਉਹ ਫਿਰ ਨਾਮ ਦੀ ਰੱਖਦੇ ਨੇ। ਕਿ ਇਹ ਇੱਕ ਚੀਜ਼ ਅਹਿਮ ਹੈ, ਭਾਰਤ ਦੇ ਅੰਦਰ ਬਹੁਤ ਸਾਰੇ ਬਿਜ਼ਨਸਮੈਨਾਂ ਨੇ ਇਹ ਕਰਕੇ ਦਿਖਾਇਆ ਕਿ ਪਾਰਟੀ ਬਣਾ ਲੈਂਦੇ ਨੇ, ਇੱਕ ਅੱਧੀ ਵਾਰ ਦੋ ਵਾਰ ਜਿੱਤ ਜਾਂਦੇ ਨੇ, ਫਿਰ ਉਸ ਪਾਰਟੀ ਦੀ ਧੌਂਸ ਤੇ ਆਪਣਾ ਬਿਜ਼ਨਸ ਚਲਾਉਂਦੇ ਨੇ। ਸ਼ਾਇਦ ਸੁਖਬੀਰ ਸਿੰਘ ਬਾਦਲ ਉਸ ਸ਼੍ਰੇਣੀ 'ਚ ਸ਼ਾਮਲ ਹੋਣਾ ਚਾਹੁੰਦੇ ਹੋਣ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।